Amritsar Kesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਬੱਸ ਸਟੈਂਡ ਚੌਕ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਪੂਰੇ ਜਿਹੜੇ ਆਪਣੇ ਈ ਰਿਕਸ਼ਾ ਨੇ ਉਹ ਜਾਮ ਕਰ ਦਿੱਤੇ ਗਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਸੜਕਾਂ ਦੇ ਉੱਪਰ ਈ ਰਿਕਸ਼ੇ ਲੱਗੇ ਹੋਏ ਨੇ। ਤਾਂ ਜਿਹੜੇ ਨੌਜਵਾਨ ਈ ਰਿਕਸ਼ਾ ਚਲਾਉਂਦੇ ਨੇ, ਤਾਂ ਉਹਨਾਂ ਦੇ ਵੱਲੋਂ ਪੂਰਾ ਜਿਹੜਾ ਆਪਣਾ ਈ ਰਿਕਸ਼ਾ ਉਹ ਸੜਕਾਂ ਦੇ ਉੱਪਰ ਰੋਕ ਦਿੱਤਾ ਗਿਆ। ਤਾਂ ਅੱਜ ਦੇ ਦਿਨ ਉਹਨਾਂ ਦੇ ਵੱਲੋਂ ਕਿਸੇ ਵੀ ਸਵਾਰੀ ਨੂੰ ਨਹੀਂ ਲੈ ਕੇ ਜਾਣਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਅਸੀਂ ਤੁਹਾਨੂੰ ਲਾਈਵ ਤਸਵੀਰਾਂ Amritsar Kesari ਪੇਜ ਤੇ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਅੱਜ ਪੈਦਲ ਜਿਹੜੇ ਨੇ ਸੜਕਾਂ ਦੇ ਉੱਪਰ ਜਾ ਰਹੇ ਨੇ, ਜਿਸ ਦੀ ਤਸਵੀਰ ਅਸੀਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਆਟੋ ਵਾਲੇ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਚੁੱਕੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਦੇ ਦਿਨ ਕਿਸੇ ਵੀ ਸਵਾਰੀ ਨੂੰ ਨਹੀਂ ਲੈ ਕੇ ਜਾਣਗੇ। ਤਾਂ ਉਹਨਾਂ ਦੇ ਵੱਲੋਂ ਆਪਣੀ ਵੱਡੀ ਮੰਗ ਜਿਹੜੀ ਆ ਉਹ ਰੱਖੀ ਜਾ ਰਹੀ ਆ। ਤਾਂ ਜਿਹੜੇ ਆਟੋਆਂ ਦੇ ਵਿੱਚ ਸਵਾਰੀਆਂ ਲੈ ਕੇ ਆ ਰਹੇ ਨੇ, ਉਹਨਾਂ ਦੀਆਂ ਸਵਾਰੀਆਂ ਨੂੰ ਵੀ ਬਾਹਰ ਕੱਢਿਆ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹਾਂਜੀ।
ਸਕੂਲ ਦੇ ਬੱਚੇ ਆ ਵੀਰ, ਕੋਈ ਗੱਲ ਨਹੀਂ, ਜਾਣ ਤੋਂ ਉਹਨਾਂ ਨੂੰ ਕੋਈ ਗੱਲ ਨਹੀਂ, ਜਾਣ ਦੋ, ਹੋਰ ਕੋਈ ਵੀ ਆਏ ਇਹਨੂੰ ਨਾ ਰੋਕ।
ਤੇ ਅੱਜ ਕਿਉਂ ਤੁਹਾਡੇ ਵੱਲੋਂ ਜਿਹੜਾ ਈ ਰਿਕਸ਼ਾ ਵਾ ਉਹ ਬੰਦ ਕਰ ਦਿੱਤੇ ਗਏ ਨੇ?
ਦੇਖੋ ਵੀਰ, ਪਹਿਲਾਂ ਇਹ ਗੱਲ ਤੇ 10 ਰੁਪਏ ਸਵਾਰੀ ਹੈ, 10 ਨਾਲ ਵਾਰਾ ਨਹੀਂ ਖਾਂਦਾ, ਤੁਹਾਨੂੰ ਵੀ ਨਾ ਪਤਾ ਹਨਾ। ਜੇ ਆਪਾਂ 10 10 ਵੀ ਚੁੱਕੀ, ਸ਼ਾਮ ਤੱਕ ਕਿੰਨੇ ਪੈਸੇ ਬਣਦੇ? ਵੱਧ ਤੋਂ ਵੱਧ 400-500, ਤੇ 400-500 ਨਾਲ ਕਿੱਦਾਂ ਗੱਡੀ ਖਿਸਕੂਗੀ? ਜੇ ਵੀਰ ਕੋਈ ਕਿਰਾਏ ਦਾ ਗੱਡੀ ਚਲਾਉਂਦਾ, 350 ਰੁਪਇਆ ਕਿਰਾਇਆ ਲਾ ਲਓ ਹਨਾ, ਤੇ ਬਾਕੀ ਕਿੰਨਾ ਬਚਿਆ?
ਹਾਂਜੀ ਹਾਂਜੀ
150 ਰੁਪਇਆ ਕੋ 150 ਨਾਲ ਘਰ ਚਲਾ ਲੂ? ਘਰ ਨਹੀਂ ਚੱਲਦਾ 150 ਨਾਲ।
ਮਹਿੰਗਾਈ ਇੰਨੀ ਹੋਈ ਪਈ।
ਤੇ ਤੁਹਾਨੂੰ ਪਤਾ ਜੇ 20 ਰੁਪਏ ਸਵਾਰੀ ਹੋ ਗਈ, ਸ਼ਾਮ ਤੱਕ ਰੁਪਇਆ 1000 ਬਣੂਗਾ। ਜੇ 500 ਵੀ ਕਿਰਾਇਆ ਦੇ ਦੇ ਤੇ ਰੁਪਈਆ ਤੇ 500 ਆਪਣੀ ਜੇਬ 'ਚ ਹੈਗਾ ਨਾ। ਪਤਾ ਸ਼ਾਮ ਨੂੰ ਆਪਣੇ ਘਰ ਦਾ ਖਰਚ ਚੱਲ ਸਕਦਾ ਵਾ, 100 ਖਰਚ ਘਰ ਦੇ ਤੁਹਾਨੂੰ ਪਤਾ ਹੁੰਦੇ ਆ। ਇਸ ਕਰਕੇ ਕਿ ਆਪਾਂ ਇੱਕੋ ਗੱਲ ਕਵਾਂਗੇ ਸਾਰਿਆਂ ਨੂੰ ਵੀ ਸਵਾਰੀ 20 ਰੁਪਏ ਚੁੱਕੋ, 10 ਨਾਲ ਨਹੀਂ ਵਾਰਾ ਖਾਂਦਾ। ਤੁਸੀਂ ਸਾਰੇ 20 ਚੁੱਕੋਗੇ ਤੇ ਸਾਡਾ ਫਾਇਦਾ ਵਿੱਚ, ਇਹ ਨਹੀਂ ਗੱਲ ਵੀ ਇੱਕ ਚੁੱਕੂ, ਸਾਰਿਆਂ ਦਾ ਫਾਇਦਾ ਵਾ। ਆਪਾਂ ਇਸੇ ਕਰਕੇ ਇਹੋ ਗੱਲ ਕਹਿਣਾ ਚਾਹੁੰਦੇ ਆ ਵੀ ਸਵਾਰੀ 20 ਚੁੱਕੋ ਮੇਰਾ ਵੀਰ, 10 ਨਾ ਚੁੱਕੋ। ਰਿਕੁਐਸਟ ਆ ਤੁਹਾਡੇ ਗਾੜੀ, ਜਿਹੜਾ 10 ਚੁੱਕਦਾ ਫੜਿਆ ਗਿਆ।
ਜਿਹੜਾ 10 ਰੁਪਏ ਦੇ ਚੁੱਕੇ ਰਹੇ ਉਹਨਾਂ ਨੇ ਕੋਈ ਜਿਹੜਾ 10 ਰੁਪਏ ਚੁੱਕੇ ਬਾਹਰ ਨਾ ਮੁੜ ਕੇ ਨਾ ਹੋਵੇ, ਨੁਕਸਾਨ ਹੀ ਹੋਣਾ ਹੈਗਾ।
ਨਹੀਂ ਉਹ ਮੌਕੇ ਤੇ ਜ਼ਿੰਮੇਵਾਰ ਉਹ ਆਪ, ਉਹਦੀ ਗੱਡੀ ਸ਼ੀਆ ਟੁੱਟੇ, ਜਿਹਦੀ ਗੱਡੀ ਦਾ ਉਹ ਜ਼ਿੰਮੇਵਾਰ ਆਪ ਹੋਊਗਾ।
ਸਵਾਰੀ ਇੱਕੋ ਰਹਿਣੀ, 20 ਰੁਪਏ ਬਸ ਸਵਾਰੀ ਰਵੇ, ਠੀਕ ਹੈ ਨਾ?
ਹਾਂਜੀ, ਜਿਹੜਾ ਮੌਕੇ ਤੇ ਫੜਿਆ ਗਿਆ,
20 ਰੁਪਏ ਸਵਾਰੀ ਰਵੇ, ਜਿਹੜਾ 10 ਰੁਪਏ ਸਵਾਰੀ ਜਾਊਗਾ ਉਹਨਾਂ
ਜਿਹੜਾ ਫੜਿਆ ਗਿਆ ਮੌਕੇ ਤੇ, ਉਹਦੀ ਗੱਡੀ ਆ ਸ਼ੀਆ ਟੁੱਟੇ, ਛਿੱਤਰ ਵੱਜੇ, ਜੋ ਹੋਊਗਾ ਮੌਕੇ ਤੇ ਉਹ ਆਪ ਜ਼ਿੰਮੇਵਾਰ ਹੋਊਗਾ, ਉਹਦੀ ਆਪਾਂ ਜ਼ਿੰਮੇਵਾਰ ਨਹੀਂ ਗੇ। ਬਾਅਦ ਚੋਂ ਮੁਲਾਜ਼ਮ ਕੋਈ ਵੀ ਕਹੂਗਾ, ਉਹਨਾਂ ਨਾਲ ਗੱਲ ਕਰੇ, ਸਾਡਾ ਕੋਈ ਕਸੂਰ ਨਹੀਂ, ਕਿਉਂਕਿ 10 ਰੁਪਏ ਵਾਰਾ ਹੀ ਨਹੀਂ ਖਾਂਦਾ ਮਹਾਰਾਜ।
ਐਸੇ ਕਰਕੇ ਹੜਤਾਲ
ਇਹਨਾਂ ਨੇ ਰੇਟ ਖਰਾਬ ਕੀਤੇ ਆ। ਜਿਨ੍ਹਾਂ ਨੇ ਚਿੱਟੇ ਲਾਉਣੇ ਆ ਨਗ, ਜਿਨ੍ਹਾਂ ਨੇ ਨਗ ਲਾਉਣੇ ਆ, ਉਹਨਾਂ ਨੇ 10 10 ਚੁੱਕ ਕੇ ਰੁਪਿਆ 150 200 ਬਣਿਆ, ਉਹਨਾਂ ਨੇ ਜਾ ਕੇ ਨਗ ਲਾਉਣਾ ਤੇ ਅਸੀਂ ਨਗ ਥੋੜਾ ਲਾਉਣਾ ਮੇਰਾ ਵੀਰ।
ਰੁਪਈਏ ਤੋਂ ਸਾਡਾ 35 ਰੁਪਈਏ ਹੋ ਗਿਆ।
ਸਾਡੇ ਬੱਚੇ ਨਹੀਂ ਘਰ, ਅਸੀਂ ਉਹਨਾਂ ਨੂੰ ਨਹੀਂ ਪਾਲਣਾ? ਉਹ ਵੀ ਵੇਖਣਾ ਨਹੀਂ ਆਪਣੇ ਘਰ ਟੱਬਰ ਵੇਖਣਾ ਹੀ। ਮਾਂ ਪਿਓ ਸ਼ਾਮਾਂ ਨੂੰ ਹਿਸਾਬ ਮੰਗਦੇ ਆ, ਉਹ ਤਾਂ ਕਿੰਨੇ ਪੈਸੇ? ਅਸੀਂ ਕਹਿੰਦੇ ਡੈਡੀ 400 ਵਟਿਆ। ਅਗਲੇ ਗਾਲਾਂ ਕੱਢਦੇ ਆ, ਕਹਿੰਦੇ ਵੀ ਸਾਰੇ ਦੁਨੀਆ ਪੈਸੇ ਵੱਟੀ ਨਾਲੋਂ 400 ਬਣਦਾ ਵਾ। ਤੇ ਇਹਨਾਂ ਨਹੀਂ ਪਤਾ ਵੀ ਜਿਹੜੇ ਅੰਦਰ ਬੱਸ ਸਟੈਂਡ ਚਲਾਉਂਦੇ ਆ ਉਹਨਾਂ ਦੇ ਪੈਸੇ ਬਣਦੇ ਆ, ਬਾਹਰ ਥੋੜ੍ਹਾ ਬਣਦੇ ਪੈਸੇ। ਜਿੱਦਾਂ ਜੇ ਕਿਸੇ ਨੂੰ ਕਹੀਏ ਆਪਾਂ ਇੱਥੇ ਜਾਣਾ ਸਟੇਸ਼ਨ, ਅਗਲੇ ਕਹਿੰਦਾ 10 ਰੁਪਏ ਸਵਾਰੀ ਆ, ਅਸੀਂ 20 ਨਹੀਂ ਦੇਣੀ, ਤੁਸੀਂ ਕਿਉਂ 20 ਲਈ ਜਾਂਦੇ ਆ? ਅਸੀਂ 10 ਸਵਾਰੀ। ਹੁਣ ਕੀ ਕਰੀਏ ਆਪਾਂ? ਲੜਨੋਂ ਰਹੇ ਨਾ ਇਹਨਾਂ ਨਾਲ ਸਵਾਰੀ ਨਾਲ। ਇਸ ਕਰਕੇ ਆਪਣੇ ਬੰਦਿਆਂ ਦਾ ਕਸੂਰ ਆ, ਸਵਾਰੀ ਦਾ ਕਸੂਰ ਨਹੀਂ ਆ। ਜੇ ਆਪਾਂ ਅਸੀਂ ਕਿੱਥੇ ਚੱਲ ਜਾਈਏ?
ਜਿਹੜਾ ਤੇਰੇ ਕੋ ਬਾਰ ਬਾਰ ਕਹਿੰਦੇ ਆ ਵੀ ਜਿੰਨੇ 10 ਰੁਪਏ ਦੀ ਸਵਾਰੀ ਨੇ ਵੇਖ ਗਿਆ ਨੇ ਛਿੱਤਰ ਹੁੰਦੇ ਪਰ
ਜਲੰਧਰ ਚੱਲ ਜਾਓ। ਅਸੀਂ ਵਿਆਜ ਅਸੀਂ ਵੈਸ਼ਨੋ ਮਾਤਾ ਚੱਲੀਏ ਨਾ, ਵੈਸ਼ਨੋ ਮਾਤਾ ਮੱਥਾ ਟੇਕਣ, ਜੇ ਇੱਕ ਆਟੋ ਲੈਣ ਤਰ੍ਹਾਂ ਆਟੋ ਲੱਗੇ ਆ, ਇੱਕ ਆਟੋ ਵਾਲੇ ਸਵਾਰੀ ਛੱਡਤੀ ਨਾ, ਜੇ ਤੂੰ ਸਵਾਰੀ ਲੈ ਗਿਆ ਨਾ ਤੇ ਉਹ ਜਿਵੇਂ ਤੂੰ ਹਾਂ ਹਾਂ ਉਹਨਾਂ ਤੈਨੂੰ ਪਤਾ ਲੱਗੂ ਮੌਕੇ ਤੇ।
ਲੈ ਤੇਰਾ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੇ ਈ ਰਿਕਸ਼ਾ ਵਾਲੇ ਨੇ ਉਹ ਸੜਕਾਂ ਦੇ ਉੱਪਰ ਦਿਖਾਈ ਦੇ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਪੂਰਾ ਜਿਹੜਾ ਆਪਣਾ ਏਕਾ ਕਰ ਲਿਆ ਗਿਆ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਵੀ 10 ਰੁਪਏ ਸਵਾਰੀ ਲੈ ਕੇ ਨਹੀਂ ਜਾਏਗਾ, ਜੇਕਰ ਕੋਈ ਫੜਿਆ ਜਾਂਦਾ ਤਾਂ ਉਹਦੇ ਵੱਲੋਂ ਯੂਨੀਅਨ ਦੇ ਵੱਲੋਂ ਹੀ ਜਿਹੜੀ ਆ ਕਾਰਵਾਈ ਕਰ ਦਿੱਤੀ ਜਾਏਗੀ। ਤਾਂ ਜੇਕਰ ਕੋਈ ਕਾਰਵਾਈ ਹੁੰਦੀ ਆ ਜਾਂ ਕੋਈ ਸੱਟ ਪੇਟ ਲੱਗਦੀ ਆ, ਗੱਡੀ ਦਾ ਨੁਕਸਾਨ ਹੁੰਦਾ, ਤਾਂ ਉਹ ਡਰਾਈਵਰ ਖੁਦ ਜ਼ਿੰਮੇਵਾਰ ਹੋਵੇਗਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਬੱਸਾਂ ਵਾਲੇ ਅੱਜ ਆਪਣੀਆਂ ਬੱਸਾਂ ਲੈ ਕੇ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਸਵਾਰੀ ਲਈ ਇਸ ਟਾਈਮ ਬੱਸ ਨਹੀਂ, ਸਵਾਰੀ ਲਈ ਤੇ ਜਹਾਜ਼ ਹੀ ਆ ਬਿਨਾਂ ਵੀਜ਼ੇ ਤੋਂ। ਤੇ ਦੂਜੀ ਗੱਲ ਇਹ ਵੀ ਕਹਿਣਾ ਚਾਹੁੰਦਾ ਕਿ ਪੰਜਾਬ ਪੁਲਿਸ ਥੋੜਾ ਲੈਂਗੁਏਜ ਨਾ ਬੋਲੇ, ਕਿਉਂਕਿ ਸਾਡੀ ਹੜਤਾਲ ਹੈ, ਸਾਡੀ ਮਜਬੂਰੀ, ਜਾਂ ਸਾਡੇ ਨਾਲ ਖੜੇ ਜਾਂ ਜੇ ਨਹੀਂ ਕਰ ਸਕਦੀ ਫਿਰ ਗਲਤ ਗੱਲ ਆ, ਕਿਉਂਕਿ 250 ਰੁਪਏ ਦੀ ਗੁੱਥੀ ਭੈਣ ਚੋ 320 ਚ ਵੇਚਦੀ ਆ। GST ਸਾਡੇ ਕੋਲ ਲਾ ਕੇ ਸਾਰੇ ਸਾਡੇ ਕੋਲ ਸਾਡੇ ਸਿਰੋਂ ਤਨਖਾਹਾਂ ਲੈ ਕੇ ਉਹੀ ਸਾਨੂੰ ਗਾਲਾਂ ਕੱਢਣ ਦੇ ਆ, ਤੇ ਫਿਰ ਇਹੋ ਜਿਹੀ ਸਰਕਾਰ ਦਾ ਕੀ ਕਰਨਾ ਚਾਹੁੰਦਾ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਅੱਜ ਬੱਸਾਂ ਵਾਲੇ ਨੇ ਤਾਂ ਉਹ ਵੱਡੀ ਗਿਣਤੀ ਦੇ ਵਿੱਚ ਸਵਾਰੀਆਂ ਨੂੰ ਲੈ ਕੇ ਜਾ ਰਹੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਈ ਰਿਕਸ਼ਾ ਦੀ, ਤਾਂ ਉਹਨਾਂ ਦੇ ਵੱਲੋਂ ਪੂਰਾ ਜਿਹੜਾ ਆਪਣਾ ਈ ਰਿਕਸ਼ਾ ਉਹ ਜਾਮ ਕਰ ਦਿੱਤਾ ਗਿਆ। ਉਹਨਾਂ ਦੇ ਵੱਲੋਂ ਆਪਣੀ ਮਜਬੂਰੀ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਉਹ 10 ਰੁਪਏ ਸਵਾਰੀ ਲੈ ਕੇ ਜਾਂਦੇ ਸੀ, ਪਰ ਹੁਣ ਉਹ ਸਵਾਰੀ ਲੈ ਕੇ ਨਹੀਂ ਜਾਣਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਆਪਣੀ ਡਿਊਟੀ ਕਰਦੇ ਪਏ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਈ ਰਿਕਸ਼ਾ ਪੂਰੇ ਜਿਹੜੇ ਨੇ ਉਹ ਜਾਮ ਹੋ ਚੁੱਕੇ ਨੇ। ਤਾਂ ਜਿਹੜੀਆਂ ਸਵਾਰੀਆਂ ਨੇ ਉਹ ਅੱਜ ਸੜਕਾਂ ਦੇ ਉੱਪਰ ਦਿਖਾਈ ਦੇ ਰਹੀਆਂ ਨੇ। ਸੜਕਾਂ ਦੇ ਉੱਪਰ ਹਰ ਪਾਸੇ ਸਵਾਰੀ ਹੀ ਸਵਾਰੀ ਦਿਖਾਈ ਦੇ ਰਹੀ ਹੈ। ਈ ਰਿਕਸ਼ਾ ਵਾਲੇ ਕਿਸੇ ਵੀ ਸਵਾਰੀ ਨੂੰ ਲੈ ਕੇ ਨਹੀਂ ਜਾ ਰਹੇ। ਤਾਂ ਲੋਕ ਅੱਜ ਬੱਸਾਂ ਦੇ ਵਿੱਚ ਸਫ਼ਰ ਕਰਦੇ ਪਏ ਨੇ, ਜਿਸ ਦੀ ਤਸਵੀਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ। ਤੁਸੀਂ ਵੇਖ ਸਕਦੇ ਹੋ ਕਿ ਬੱਸ ਚੌਕ ਦੇ ਵਿੱਚ ਹੀ ਜਿਹੜੀ ਉਹਨਾਂ ਦੇ ਵੱਲੋਂ ਰੋਕ ਦਿੱਤੀ ਗਈ ਆ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਸਵਾਰੀ ਈ ਰਿਕਸ਼ਾ ਤੇ ਜਾਂਦੀ ਹੈ ਜਾਂ ਫਿਰ ਆਟੋ ਤੇ ਜਾਂਦੀ ਹੈ। ਤਾਂ ਆਂਟੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜਾ ਬੰਦ ਕਰ ਦਿੱਤਾ ਗਿਆ ਜੀ ਇਹਨਾਂ ਦੇ ਵੱਲੋਂ? ਹਾਂਜੀ,
ਇੱਕ ਗੱਲ ਹੋਰ ਭਾਈ, ਬੱਸ ਸਟੈਂਡ ਦੇ ਅੰਦਰੋਂ ਗੱਡੀ ਨਹੀਂ ਵੜਨ ਦਿੰਦੇ, ਡਾਂਗਾ ਵੱਖਰੀਆਂ ਮਾਰ ਗਏ ਤੇ ਠੀਕ ਆ, ਉੱਤੋਂ ਧਮਕੀਆਂ ਲਾਉਂਦੇ।
ਕੌਣ ਕੌਣ?
ਬੱਸ ਸਟੈਂਡ ਦੇ ਜਿਹੜੇ ਇਹਨਾਂ ਨੇ ਗਾਰਡ ਰੱਖੇ ਆ, ਉਹ ਧਮਕੀਆਂ ਲਾਉਂਦੇ ਆ, ਗੱਡੀ ਅੰਦਰ ਨਹੀਂ ਵੜਨ ਦਿੰਦੇ। ਆਪਣੇ ਜਿਹੜੇ ਸੱਜਣ ਆ, ਜਿਹੜੇ ਇਹਨਾਂ ਨੇ 150 ਦਿੰਦਾ ਵਾ, ਉਹਨਾਂ ਦੀਆਂ ਗੱਡੀਆਂ ਅੰਦਰ ਵਾੜ ਲੈਂਦੇ ਆ। ਜਿਹੜਾ 150 ਨਹੀਂ ਦਿੰਦਾ, ਉਹਨੂੰ ਸਿੱਧਾ ਜੇ ਲੜਦੇ ਆ, ਅੱਗੋਂ ਅੱਗੇ ਬੰਦਾ ਵੇਰਦਾ ਨਹੀਂ, ਸਿੱਧਾ ਥਾਣੇ ਲੈ ਜਾਂਦੇ ਆ। ਠੀਕ ਆ ਭਾਈ, ਇਹਨਾਂ ਦੀ ਵੀ ਕਾਰਵਾਈ ਕੀਤੀ ਜਾਵੇ ਵੀ ਠੀਕ ਆ ਵੀ ਲੈ ਆਪਣਾ ਲੋਕੀ ਕਮਾਈ ਕਰਨ ਆਏ ਆ, ਲੈ ਇੱਕੋ ਦੇ ਬੰਦੇ ਸਾਰੇ ਗੱਡੀਆਂ ਲੈ ਕੇ ਜਾਣ ਅੰਦਰ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੇ ਟ੍ਰੈਫਿਕ ਮੁਲਾਜ਼ਮ ਜਿਹੜੇ ਕੰਮ ਕਰਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਰੋਡ ਨੂੰ ਬਲੌਕ ਨਾ ਕੀਤਾ ਜਾਵੇ, ਤਾਂ ਆਪਣੀਆਂ ਗੱਡੀਆਂ ਨੂੰ ਸਾਈਡ ਤੇ ਲਗਾ ਕੇ ਤੁਸੀਂ ਆਪਣੀ ਜਿਹੜੀ ਵੀ ਮੰਗ ਰੱਖਣੀ ਆ ਤਾਂ ਉਸ ਨੂੰ ਰੱਖਿਆ ਜਾਵੇ, ਪਰ ਕਿਸੇ ਵੀ ਤਰ੍ਹਾਂ ਦਾ ਰੋਡ ਬਲੌਕ ਨਾ ਕੀਤਾ ਜਾਵੇ। ਤਾਂ ਹਾਂਜੀ, ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ
ਲਾਈ ਮੇਰਾ ਭਰਾ ਚਾਬੀ ਖੋ ਯਾਰ।
ਵੱਡੀ ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਹੁਣੇ ਜਿਹੜੇ ਈ ਰਿਕਸ਼ਾ ਨੇ ਪੂਰੇ ਜਾਮ ਕਰ ਦਿੱਤੇ ਗਏ ਨੇ, ਪੰਜਾਬ ਪੁਲਿਸ ਦੇ ਵੱਲੋਂ ਸਾਈਡ ਤੇ ਕਰਵਾ ਦਿੱਤੇ ਗਏ ਨੇ। ਤਾਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਰੋਡ ਨੂੰ ਬਲੌਕ ਨਾ ਕੀਤਾ ਜਾਵੇ, ਜੇਕਰ ਤੁਹਾਡੀ ਕੋਈ ਵੀ ਮੰਗ ਆ ਤਾਂ ਉਸ ਨੂੰ ਰੱਖਿਆ ਜਾਵੇ। ਤਾਂ ਰਾਹੁਲ ਜੀ, ਕੀ ਕਹਿਣਾ ਚਾਹੁੰਦੇ ਹੋ? ਜੇਕਰ ਅਸੀਂ ਗੱਲ ਕਰੀਏ ਤਾਂ ਪੂਰੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਈ ਰਿਕਸ਼ਾ ਨੇ ਉਹ ਬੰਦ ਰਹਿਣਗੇ ਅੱਜ ਸਾਰਾ ਦਿਨ।
ਦੇਖੋ ਜੀ, ਬੰਦ ਕਰਨਗੇ ਤਾਂ ਇਹਨਾਂ ਦਾ ਹੀ ਫਾਇਦਾ ਹਨਾ, ਇੱਥੇ ਸਾਰਿਆਂ ਦਾ ਫਾਇਦਾ ਵਾ ਜੇ ਬੰਦ ਕਰਨਗੇ ਤਾਂ, ਤੇ ਜੇ ਨਹੀਂ ਕਰਨਗੇ ਤਾਂ ਉਹ ਤਾਂ ਚਲੋ ਫਿਰ ਕੱਲ ਪਤਾ ਲੱਗ ਹੀ ਜਾਊਗਾ। ਹੁਣ ਇਹ ਵੇਖੋ, 10 ਰੁਪਏ ਸਵਾਰੀ ਕੋਈ ਵੀ ਚੁੱਕੂਗਾ, ਆਪਾਂ ਇੱਕੋ ਕਹਿਣਾ ਚਾਹੁੰਦੇ, ਨਾ ਚੁੱਕੋ ਭਰਾ, ਤੁਹਾਡੇ ਅਗਾੜੀ ਰਿਕੁਐਸਟ ਆ ਵੀ 10 ਰੁਪਏ ਸਵਾਰੀ ਨਾਲ ਕੁਛ ਨਹੀਂ ਇਹ ਬਣਦਾ।
ਪਰ ਲੱਗਦਾ ਨਹੀਂ ਕਿ ਕੁਝ ਜਿਹੜੇ ਆਟੋ ਵਾਲੇ ਨੇ ਜਾਂ ਫਿਰ ਈ ਰਿਕਸ਼ਾ ਵਾਲੇ ਨੇ ਤੁਹਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਆ, ਉਹ ਵੀ ਅੱਜ ਸਵਾਰੀ ਚੁੱਕੀ ਜਾ ਰਹੇ ਨੇ, ਉਹ ਵੀ ਕਿਤੇ ਨਾ ਕਿਤੇ ਸੋਚ ਰਹੇ ਨੇ ਕਿ ਤੁਹਾਡੇ ਵੱਲੋਂ ਈ ਰਿਕਸ਼ਾ ਬੰਦ ਕਰ ਦਿੱਤੇ ਗਏ ਨੇ, ਅੱਜ ਸਾਡੇ ਕੋਲ ਸਵਾਰੀ ਜ਼ਿਆਦਾ ਆਵੇਗੀ।
ਜਦੋਂ ਪਹਿਲਾਂ ਧਰਨਾ ਲਾਇਆ ਸੀਗਾ ਇਹਨਾਂ ਨੇ ਆਟੋ ਵਾਲਿਆਂ ਨੇ, ਤੇ ਸਾਡਾ ਦਿਮਾਗ ਥੋੜਾ ਸਰ ਖਰਾਬ ਸੀਗਾ ਵੀ ਜਿਹੜੀ ਅਸੀਂ ਆਪਣੀਆਂ ਸਵਾਰੀਆਂ ਲਾਹ ਲਾ ਇਹਨਾਂ ਨਾਲ ਖਲੋਤੇ ਸੀਗੇ, ਆਟੋ ਵਾਲੇ ਲਾਏ, ਬੈਟਰੀਆਂ ਦਾ ਵਿੱਚ ਕੋਈ ਰੌਲਾ ਨਹੀਂ ਸੀਗਾ। ਤੇ ਅੱਜ ਬੈਟਰੀਆਂ ਦਾ ਰੌਲਾ ਤੇ ਆਟੋ ਵਾਲੇ ਨਾਲ ਨਹੀਂ ਖੜਨ ਦੇ, ਕੀ ਗੱਲ ਆ? ਇਹਦਾ ਮਤਲਬ ਫਿਰ ਕੱਲ ਨੂੰ ਅਸੀਂ ਖੜ ਜਾਂਗੇ ਇਹਨਾਂ ਨਾਲ? ਕੋਈ ਵੀ ਨਹੀਂ ਖੜਦਾ। ਤਾਂ ਕਰਕੇ ਚਲੋ ਅਸੀਂ ਵੇਖਾਂਗੇ ਮੌਕੇ ਤੇ ਕੋਈ ਵੀ ਸਾਨੂੰ ਟੱਕਰਿਆ, ਭਾਵੇਂ ਆਟੋ ਵਾਲਾ ਭਾਵੇਂ ਬੈਟਰੀ ਵਾਲਾ, ਅਸੀਂ ਤਾਂ ਚਲੋ ਆਪਣੇ ਲਵਾਣੀ ਸਵਾਰੀ, ਹੋਰ ਕੋਈ ਕਰੇ ਨਾ ਕਰੇ, ਪਰ ਆਪਾਂ ਜ਼ਰੂਰ ਲਵਾਵਾਂਗੇ ਸਵਾਰੀ ਜੀ।
ਅਸੀਂ ਖਿੱਚ ਕਰਾਂਗੇ ਪੂਰੀ।
ਆਪਾਂ ਤੇ ਕਰਨੀ ਕਰਨੀ ਖਿੱਚ, ਕਿਉਂਕਿ ਸਾਨੂੰ ਪਤਾ ਅਸੀਂ 20 ਰੁਪਏ ਸਵਾਰੀ ਤੋਂ ਘੱਟ ਚੁੱਕਣੀ ਨਹੀਂ ਆ। ਨਾ ਤਾਂ ਸਾਨੂੰ ਸਾਡੀ ਤਾਂ ਵੈਸੇ ਗੱਡੀ ਦਰਬਾਰ ਸਾਹਿਬ ਲੱਗਦੀ ਆ, ਅਸੀਂ ਤਾਂ 20 ਤੋਂ ਘੱਟ ਸਵਾਰੀ ਚੁੱਕੀ ਦੀ ਨਹੀਂ ਆ, ਦਸਾਂ ਵਾਲਾ ਸਾਡਾ ਕੋਈ ਰੌਲਾ ਹੀ ਨਹੀਂ ਆ, 20 ਤੋਂ ਘੱਟ ਵਾਰਾਂ ਵੀ ਨਹੀਂ ਸਾਨੂੰ ਖਾਂਦੀ। ਇਹ ਜਿਹੜਾ ਨਸ਼ੇੜੀ ਇਹਨਾਂ ਨੇ ਜ਼ਿਆਦਾ ਗੰਦ ਪਾਇਆ, ਲੋਕਲ ਗੱਡੀ ਘੱਟ ਆ, ਬਾਹਰ ਦੀ ਗੱਡੀ ਜ਼ਿਆਦਾ ਵਾ।
ਤਾਂ ਵਾਰਦਾਤਾਂ ਵੀ ਬਹੁਤ ਜ਼ਿਆਦੀਆਂ ਹੁੰਦੀਆਂ ਨੇ ਈ ਰਿਕਸ਼ਾ ਦੇ ਵਿੱਚ।
ਕੋਈ ਵਾਰਦਾਤਾਂ ਉਹੀ ਹੁੰਦੀਆਂ ਜਿਹਦੀ ਗੱਡੀ ਪਿੱਛੇ ਨੰਬਰ ਪਲੇਟ ਨਹੀਂ ਆ, ਜਿਹੜੀ ਗੱਡੀ ਕਿਰਾਏ ਦੀ ਆ। ਆਪਣੀ ਗੱਡੀ ਵਾਲਾ ਜਦ ਨੰਬਰ ਪਲੇਟ ਲੱਗੀ, ਕਦੀ ਕੋਈ ਵਾਰਦਾਤ ਨਹੀਂ ਕਰੇਗਾ ਜਿਹੜਾ ਲੋਕਲ ਬੰਦਾ ਹੋਊਗਾ, ਕਿਉਂਕਿ ਇਹਨੂੰ ਡਰ ਹੋਊਗਾ ਮੈਂ ਰੋਡ ਤੇ ਰਹਿਣਾ ਵਾ। ਤੇ ਜਿਹੜਾ ਬਾਹਰੋਂ ਆਉਂਦਾ, ਕੋਈ ਅਟਾਰੀ ਆਉਂਦਾ, ਕੋਈ ਬਾਰਡਰ ਆਉਂਦਾ, ਕੋਈ ਕਿਤੋਂ ਆਉਂਦਾ, ਉਹਨੂੰ ਪਤਾ ਅੱਜ ਵਾਰਦਾਤ ਕੀਤੀ, ਮੈਂ ਕੱਲ ਮਹੀਨਾ ਅਟਾਰੀ ਰਹਿ ਆਊਂਗਾ ਤੇ ਦੁਬਾਰਾ ਇੱਥੇ ਆ ਜਾਊਂਗਾ, ਉਹਨੂੰ ਥੋੜ੍ਹਾ ਕਿਹਨੇ ਪੁੱਛਣਾ।
ਤਾਂ ਨੰਬਰ ਪਲੇਟ ਕਿਉਂ ਨਹੀਂ ਲਗਾਈ ਜਾ ਰਹੀ ਇਹਦੇ ਉੱਪਰ?
ਉਹ ਤੇ ਹੁਣ ਸਰਕਾਰਾਂ ਕਰਕੇ, ਸਰਕਾਰਾਂ ਹੀ ਆ ਜੀ ਮੇਨ, ਸਰਕਾਰਾਂ ਨੇ ਵੇਖਣਾ ਵਾ, ਨੰਬਰ ਪਲੇਟ ਅਸੀਂ ਤੇ ਲਵਾਉਣਾ ਰਹੇ ਇਹਨਾਂ ਨੇ।
ਤਾਂ ਪਰ ਇਹਦੇ ਗੱਡੀ ਦੇ ਕਾਗਜ਼ ਹੁੰਦੇ ਨੇ।
ਸਭ ਕੁਝ ਹੁੰਦਾ ਜੀ। ਰੁਕੋ, ਤੁਸੀਂ ਕਾਗਜ਼ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਆਰਸੀ ਤੱਕ ਦਿਖਾਊਂਗਾ ਆਪਣੀ ਗੱਡੀ ਦੀ, ਮੇਰੇ ਘਰੇ ਪਈ ਆ, ਸ਼ਾਇਦ ਮੇਰੇ ਫੋਨ 'ਚ ਫੋਟੋ ਵੀ ਹੋਵੇ ਆਰਸੀ ਦੀ। ਠੀਕ ਆ, ਵਾਹ ਆਰਸੀ ਮੇਰੀ ਗੱਡੀ ਦੀ ਵੀ ਆਰਸੀ ਆ, ਨੰਬਰ ਪਲੇਟ ਮੇਰੀ ਗੱਡੀ 'ਚ ਇੱਧਰ ਲਾਓ ਨੰਬਰ ਪਲੇਟ, ਆਹ ਨੰਬਰ ਪਲੇਟ ਆ, ਆਹ ਚੋਣ ਵੀ ਨੰਬਰ ਪਲੇਟ ਲੱਗੀ ਹੈ।
ਗੱਡੀ ਦੀ ਮੈਂ ਹੁਣੇ ਵਿਖਾਉਣਾ।
ਕੋਈ ਵੀ ਨਹੀਂ, ਕੋਈ ਕਹਿ ਦਿੰਦਾ ਆਹ ਨੰਬਰ ਪਲੇਟ ਚੋਣ ਹੁੰਦੀ ਆ।
ਹੂੰ ਹੂੰ
ਮੈਂ ਕੋਈ ਗਲਤ ਕੰਮ ਕਰ ਜਾ, ਗਲਤ ਕੰਮ ਕਰ ਜਾ, ਮੈਂ ਮੌਕੇ ਤੇ ਫੜਿਆ ਜਾਊਂਗਾ।
ਆਹ ਫੜ ਆਰਸੀ ਮੇਰੀ ਗੱਡੀ ਦੀ।
ਆਰਸੀ ਗੱਡੀ ਦੀ ਜਿੱਦਾਂ ਗੱਡੀ ਦੀ ਵੀਰ ਦੀ ਆਰਸੀ ਹੈ ਨਾ, ਇਦਾਂ ਦੀ ਮੇਰੀ ਆਰਸੀ ਆ, ਮੇਰੇ ਡੈਡੀ ਦੇ ਨਾਂ ਤੇ ਆ। ਠੀਕ ਆ, ਆਰਸੀ ਕੀ ਆ, ਕੋਈ ਵੀ ਗਲਤ ਕੰਮ ਕਰਦਾ ਵਾ ਉਹ ਮੌਕੇ ਤੇ ਫੜਿਆ ਜਾਏਗਾ। ਜਿੱਧਰੋਂ ਗੱਡੀ ਨਿਕਲੂਗੀ ਨਾ, ਨੰਬਰ ਪਲੇਟ ਆਈ ਨਹੀਂ ਗੱਡੀ 'ਚ, ਤੇ ਜਿਹਦੀ ਨੰਬਰ ਪਲੇਟ ਨਹੀਂ ਹੋਊਗੀ, 50 ਕਲਰ ਦੀਆਂ 50 ਗੱਡੀ ਚੱਲ ਰਹੀਆਂ, 50 ਗੱਡੀਆਂ, ਕਿਸੇ ਦੀ ਨੰਬਰ ਪਲੇਟ ਨਹੀਂ ਵੀ ਗਈ ਤੇ ਉਹਨੇ ਥੋੜਾ ਫੜਿਆ ਜਾਣਾ, ਜਿਹਦੀ ਨੰਬਰ ਪਲੇਟ ਕੀ ਫੜਿਆ ਉਹ ਨਹੀਂ ਜਾਣਾ। ਐਸਾ ਵਾ।
ਬਾਕੀ ਤੀਜੀ ਗੱਲ ਇਹ ਵੀ ਹੈਗੀ ਆ ਭਾਈ ਕਿ ਮੇਰੀ ਗੱਲ ਸੁਣੋ, ਜਿਹੜੇ ਬੈਟਰੀ ਵਾਲੇ ਕਿਰਾਏ ਤੇ ਲੈ ਗਏ ਆ, ਜਿਹੜੇ ਸਟੈਂਡ ਆ ਹਨਾ, ਕਾਰਪੋਰੇਸ਼ਨ ਦੀ ਥਾਂ ਤੇ ਬਣੇ ਆ। ਤੇ ਨਾਲੇ ਇਹ ਵੀ ਗੱਲ ਕਹੀ ਆ ਕਿ ਮੀਡੀਆ ਤੋਂ ਵੱਡੀ ਕੋਈ ਪਾਵਰ ਨਹੀਂ, ਮੀਡੀਆ ਇੱਕ ਮੰਨੇ ਜੱਜ ਇੱਕ ਮੰਨੇ ਹਨਾ। ਮੀਡੀਆ ਜੇ ਚਾਹੇ ਤੇ ਬੜਾ ਕੁਝ ਕਰ ਸਕਦੀ ਆ, ਇਸ ਬੰਦੇ ਨੂੰ ਡੰਡੇ ਮਾਰ ਕੇ ਜਦੋਂ ਮਰਜ਼ੀ ਜਿੱਥੋਂ ਮਰਜ਼ੀ ਕੱਢ ਸਕਦੇ। ਭਾਈ ਜਿਹਨੇ ਲਿਆਂਦੀ ਉਹਨੇ 1.5 ਲੱਖ ਰੁਪਇਆ ਲਿਆ ਕੇ ਲਿਆਂਦੀ ਆ। ਜਿਹਨੇ ਬੰਦੇ ਨੇ ਕਹਿਣਾ ਵਾ ਕਿ ਆ ਜਾਮ ਲੱਗਦੇ, ਇੱਕ ਭੈਣ ਤੋਂ ਸੀੜੀ ਮਾਰਨ ਵਾਲਾ ਉੱਥੇ ਅਫਸਰ ਨਹੀਂ ਖਲੋ ਸਕਦਾ। ਹਾਂਜੀ, ਜਾਮ ਸਾਰਾ ਅਸੀਂ ਥੋੜੀ ਲਾਉਂਦੇ ਆ। ਇੱਕ ਗੱਲ ਉਹ ਗੱਲ ਸੱਚੀ, ਮੈਨੂੰ ਡਰ ਨਹੀਂ, ਕੋਈ ਚੱਕਰ ਨਹੀਂ ਆਣਾ। ਤੇ ਇਹ ਗੱਲ ਆ ਕਿ ਭਾਈ ਡੰਡੇ ਮਾਰਨ ਦਾ ਕੋਈ ਮਤਲਬ ਨਹੀਂ ਬਣਦਾ, ਕਿਉਂਕਿ ਅਸੀਂ ਆਪਣੇ ਮਿਹਨਤ ਕਰਕੇ 10-10 ਰੁਪਈਏ ਨਾ ਫੇਰ ਕਿਸ਼ਤਾਂ ਤਾਰੀ ਦੀਆਂ ਭਾਈ, ਮਗਰੋਂ ਮਾਰ ਮਾਰ ਛੱਤਾਂ ਵਿੰਗੀਆਂ ਕਰ ਦਿੰਦੇ। ਕਿਰਾਏ ਵਾਲੇ ਜਿਹੜੇ ਉਹ ਕਹਿੰਦੇ ਗੱਡੀ ਲਾ ਰਹੇ, ਤੈਨੂੰ ਚਲਾਉਣ ਦੀ ਜਾਚ ਨਹੀਂ ਆ।
ਤਾਂ ਪਰ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ, ਪੁਲਿਸ ਦੇ ਵੱਲੋਂ ਕਿਹਾ ਜਾਂਦਾ ਕਿ ਤੁਹਾਨੂੰ ਕਈ ਵਾਰ ਸਮਝਾਇਆ ਜਾਂਦਾ ਕਿ ਇੱਥੇ ਰੋਡ ਜਾਮ ਨਾ ਕੀਤੀ ਜਾਵੇ, ਤੁਸੀਂ ਇਕੱਠੀਆਂ ਆਪਣੀਆਂ ਬੈਟਰੀਆਂ ਕਰ ਦਿੰਦੇ ਹੋ, ਜਿਸ ਕਰਕੇ ਰੋਡ ਜਾਮ ਹੋ ਜਾਂਦੀ ਹੈ, ਆਮ ਪਬਲਿਕ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ, ਮੈਂ ਕਹਿੰਦਾ ਕਿ ਸਮਝਾਇਆ ਹੋਊਗਾ, ਪਰ ਭਾਈ ਇਹ ਵੀ ਪਤਾ ਨਾ ਪੰਜਾਬ 'ਚ 50% ਲੋਕ ਸਮਝਦਾਰ ਹੀ ਨਹੀਂਗੇ, ਜਿਨ੍ਹਾਂ ਨੂੰ ਸਮਝ ਨਹੀਂ ਹੈਗੀ ਉਹ ਆਪਣੀ ਥਾਂ ਤੇ ਸਹੀ ਆ। ਮੈਂ ਨਹੀਂ ਕਹਿੰਦਾ ਪੰਜਾਬ ਪੁਲਿਸ ਦੀ ਗਲਤੀ ਆ, ਇਹ ਗਲਤੀ ਉਹਨਾਂ ਲੋਕਾਂ ਦੀ ਵੀ ਹੈ ਨਾ ਜਿਹੜੇ ਭਾਜੀ ਵੇਖੋ ਕਾਰਪੋਰੇਸ਼ਨ ਨੇ ਇੰਨੀ ਜਗ੍ਹਾ ਦਿੱਤੀ, ਭੈਣ ਚੋ ਉੱਥੇ ਤੱਕ ਬੈਟਰੀਆਂ ਲਾ ਕੇ ਬੈਠੇ ਹੋਣਗੇ, ਉਹ ਨਾ ਖੜਨ ਦੇਣਗੇ ਤੇ ਫਿਰ ਗਲਤ ਗੱਲ ਹੈ ਕਿ ਨਹੀਂ? ਗੱਲ ਤੇ ਇਹ ਆ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ। ਤਾਂ ਅਸੀਂ ਲਗਾਤਾਰ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਤੁਹਾਨੂੰ ਚੌਂਕ ਦੇ ਵਿੱਚ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਆਪਣੀ ਜਿਹੜੀ ਡਿਊਟੀ ਆ ਉਹ ਨਿਭਾਈ ਜਾ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਅੱਜ ਸੜਕਾਂ ਦੇ ਉੱਪਰ ਦਿਖਾਈ ਦੇ ਰਹੇ ਨੇ, ਪੈਦਲ ਆ ਰਹੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੀ, ਤਾਂ ਉਹ ਵੀ ਚੌਂਕਾਂ ਦੇ ਵਿੱਚ ਆਪਣੀ ਡਿਊਟੀ ਕਰ ਰਹੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ? ਪੂਰੇ ਜਿਹੜਾ ਰੋਡ ਬਲੌਕ ਕਰ ਦਿੱਤਾ ਗਿਆ ਇਸ ਤਾਂ ਤੁਹਾਡੇ ਵੱਲੋਂ ਖੁਲਵਾ ਦਿੱਤਾ ਗਿਆ ਜੀ ਆ ਕੇ, ਕੀ ਕਹਿਣਾ ਚਾਹੁੰਦੇ ਹੋ ਸਰ?
ਉਹ ਚਾਰ ਸਾਹਿਬ, ਚਾਰ
ਹਾਂਜੀ,
ਉਹ ਸਾਹਮਣੇ ਇੰਚਾਰਜ ਸਾਹਿਬ ਕੋਲ ਲੈ ਲਓ।
ਸਾਹਿਬ
ਉਹ ਚਲੋ ਤੁਸੀਂ ਵੀ ਆਏ ਹੋ ਨਾ ਇੱਥੇ। ਸਰ, ਕੀ ਕਹਿਣਾ ਚਾਹੁੰਦੇ ਹੋ? ਆਟੋ ਸਾਈਡ ਤੇ ਕਰਵਾਤੇ ਗਏ ਨੇ?
ਬਿਲਕੁਲ ਆਟੋ ਸਾਈਡ ਤੇ ਕਰਵਾਤੇ ਆ, ਬਗਲ ਆਪਣੇ ਟ੍ਰੈਫਿਕ ਜਿਹੜੀ ਨਾਰਮਲ ਤੁਰੀ ਜਾਵੇ ਬਸ, ਉਹਦੇ ਕਾਰਨ ਮੇਰੇ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ।
ਹਾਂਜੀ ਹਾਂਜੀ।
ਆਪਣਾ ਇਹ ਕੰਮ ਕਰਨਾ ਆਪਣਾ ਕਰੀ ਜਾਣ, ਪੁਲਿਸ ਕਰੀ ਜਾਣ, ਪਰ ਪਬਲਿਕ ਨੂੰ ਤੰਗ ਨਾ ਕਰਨ ਬਸ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਬਹੁਤ ਵਧੀਆ ਗੱਲ ਕੀਤੀ ਗਈ ਹੈ ਕਿ ਜੇਕਰ ਤੁਹਾਡੀ ਕੋਈ ਮੰਗ ਆ ਤਾਂ ਸਾਈਡ ਤੇ ਹੋ ਕੇ ਆਪਣੀ ਮੰਗ ਨੂੰ ਜ਼ਰੂਰ ਰੱਖੋ, ਪਰ ਰੋਡ ਨੂੰ ਬਲੌਕ ਨਾ ਕੀਤਾ ਜਾਵੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਮੁਲਾਜ਼ਮ ਦੇ ਵੱਲੋਂ ਆ ਕੇ ਪੂਰੇ ਜਿਹੜੇ ਆਪਣੇ ਈ ਰਿਕਸ਼ਾ ਨੇ ਉਹਨਾਂ ਨੂੰ ਸਾਈਡ ਤੇ ਕਰਵਾ ਦਿੱਤਾ ਗਿਆ, ਪਿਆਰ ਨਾਲ ਸਮਝਾਇਆ ਗਿਆ ਕਿ ਜੇਕਰ ਤੁਸੀਂ ਆਪਣੀ ਕੋਈ ਵੀ ਮੰਗ ਰੱਖਣੀ ਹੈ ਤਾਂ ਰੱਖੋ, ਪਰ ਰੋਡ ਬਲੌਕ ਨਾ ਕੀਤੀ ਜਾਵੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੀ ਰੋਡ ਨੂੰ ਜਿਹੜਾ ਸਾਫ਼ ਕਰਵਾ ਦਿੱਤਾ ਗਿਆ। ਤਾਂ ਜੇਕਰ ਅਸੀਂ ਗੱਲ ਕਰੀਏ, ਵੱਡੀ ਗਿਣਤੀ ਦੇ ਵਿੱਚ ਲੋਕ ਅੱਜ ਪੈਦਲ ਸੜਕਾਂ ਦੇ ਉੱਪਰ ਦਿਖਾਈ ਦੇ ਰਹੇ ਨੇ, ਕਿਉਂਕਿ ਅੱਜ ਈ ਰਿਕਸ਼ਾ ਵਾਲਿਆਂ ਦੇ ਵੱਲੋਂ ਆਪਣੀ ਵੱਡੀ ਮੰਗ ਰੱਖੀ ਗਈ ਆ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਜ਼ਿਆਦਾ ਮਹਿੰਗਾਈ ਹੋ ਚੁੱਕੀ ਹੈ, ਜਿਸ ਕਰਕੇ ਉਹ 10 ਰੁਪਏ ਤੇ ਸਵਾਰੀ ਨਹੀਂ ਲੈ ਕੇ ਜਾਣਗੇ। ਜੇਕਰ ਉਹ ਕੱਲ ਨੂੰ ਈ ਰਿਕਸ਼ਾ ਚਲਾਉਣਗੇ ਤਾਂ ਉੱਥੇ ਆਪਣਾ 20 ਰੁਪਏ ਤੇ ਸਵਾਰੀ ਲੈ ਕੇ ਜਾਣਗੇ। ਤਾਂ ਉਹਨਾਂ ਦੇ ਵੱਲੋਂ ਅੱਜ ਵੱਡਾ ਐਲਾਨ ਜਿਹੜਾ ਵਾ ਉਹ ਕਰ ਦਿੱਤਾ ਗਿਆ। ਤਾਂ ਅੱਜ ਸਾਰਾ ਦਿਨ ਜਿਹੜੇ ਈ ਰਿਕਸ਼ਾ ਨੇ ਉਹ ਬੰਦ ਰਹਿਣਗੇ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, ਅੰਮ੍ਰਿਤਸਰ।